ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛ ਨ ਹੋਵੈ, ਜੋ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੇ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕੈ, ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਰੇ ਲਾਇਆ। ਜਿਹਾ ਤੂੰ ਹੁਕਮ ਕਰੈ ਤੇਹ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਤੋ ਜੇ ਕਿਛ ਕੀਤਾ ਹੋਵੈ। ਇਕ ਮਨ ਮੁਖ ਕਰੈ ਸਿਰੋਵੈ। ਹਰ ਕੀ ਵਡਿਆਣਾ ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ। ਤ ਪਿਆ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਰਾਗ ਮਾਰੂ ਵਿੱਚ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਬਾਣੀ ਉੱਪਰ ਕੱਲ ਸਤਿਗੁਰੂ ਜੀ ਫਰਮਾਨ ਕਰ ਰਹੇ ਸਨ, ਭਗਤ ਜਨਾਂ ਕਾ ਪ੍ਰੀਤਮ ਪਿਆਰਾ, ਸਭੈ ਉਧਾਰਨ ਖਸਮ ਹਮਾਰਾ, ਸਿਮਰ ਨਾਮ ਪੁੰਨੀ ਸਭ ਇੱਛਾ, ਜਨ ਨਾਨਕ ਪੈਜ ਰਖਾਈ ਹੈ। ਸੋ ਇਸੇ ਪ੍ਰਕਾਰ ਅੱਜ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਸੋਹਲੇ ਮਹੱਲਾ ਪੰਜਵਾਂ।
ਅੱਜ ਰਾਗ ਮਾਰੂ ਸੋਲਹੇ ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਗ ਮਾਰੂ ਵਿੱਚ ਸੋਲਹੇ ਤੋਂ ਭਾਵ ਹੈ ਸੋਲਾਂ ਸੋਲਾਂ ਪਦਿਆਂ ਦੇ ਸ਼ਬਦ ਉਚਾਰਨ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਨਿਰੰਕਾਰ ਇੱਕ ਹੈ ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਧਰਤਾ ਹਰਤਾ ਹੈ। ਉਸ ਦੀ ਪ੍ਰਾਪਤੀ ਸਤਿਗੁਰੂ ਦੀ ਕਿਰਪਾ ਦੁਆਰਾ ਹੋਇਆ ਕਰਦੀ ਹੈ।
ਸੰਗੀ ਜੋਗੀ ਨਾਰ ਲਪਟਾਣੀ।
ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਦੇ ਸ਼ਬਦ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਵੇਂ ਸੰਸਾਰ ਤੇ ਪਤੀ ਪਤਨੀ ਹੋਇਆ ਕਰਦੇ ਨੇ, ਇਸੇ ਤਰ੍ਹਾਂ ਹੀ ਇਹ ਜੀਵ ਆਤਮਾ ਰੂਪੀ ਪਤੀ ਹੈ ਤੇ ਇਹ ਸਰੀਰ ਜਿਹੜੀ ਦੇਹੀ ਹੈ ਇਹ ਪਤਨੀ ਹੈ। ਇਹਨਾਂ ਦੋਨਾਂ ਦਾ ਆਪਸੀ ਸੰਵਾਦ ਸਾਹਮਣੇ ਰੱਖ ਕੇ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਫਰਮਾਨ ਕਰ, ਸੰਗੀ ਜੋਗੀ ਨਾਰ ਲਪਟਾਣੀ। ਜੀਵ ਆਤਮਾ ਰੂਪੀ ਜੋਗੀ ਹੈ, ਪਰ ਜਿਹੜੀ ਸਰੀਰ ਕਾਇਆ ਦੇਹੀ ਰੂਪੀ ਨਾਰ ਇਸਤਰੀ ਹੈ, ਇਹ ਇਸ ਜੀਵ ਆਤਮਾ ਰੂਪੀ ਜੋਗੀ ਦੇ ਨਾਲ ਮਹਾਰਾਜ ਕਹਿੰਦੇ ਹਨ,
ਉਰਜ ਰਹੇ ਰੰਗ ਰਸ ਮਾਣੀ।
ਤੇ ਇਹ ਜਿਹੜੀ ਦੇਹੀ ਹੈ ਕਾਇਆ ਰੂਪੀ ਧਨ ਇਸਤਰੀ, ਇਹ ਜੀਵ ਆਤਮਾ ਰੂਪੀ ਪਤੀ ਦੇ ਨਾਲ ਉਲਝੀ ਹੋਈ ਹੈ ਤੇ ਬੜੇ ਰੰਗ ਬੜੇ ਰਸ ਮਾਣਦੀ ਹੈ, ਹਰ ਪ੍ਰਕਾਰ ਦੀਆਂ ਖੁਸ਼ੀਆਂ ਨੂੰ ਭੋਗਦੀ ਹੈ।
ਕਿਰਤ ਸੰਜੋਗੀ ਭਏ ਇਕੱਤਰਾ, ਕਰਤੇ ਭੋਗ ਬਿਲਾਸਾ ਹੇ।
ਕਹਿੰਦੇ ਇੱਕ ਤੇ ਕਿਰਤ ਕੀਤੇ ਹੋਏ ਕਰਮਾਂ ਕਰਕੇ, ਦੂਸਰਾ ਸੰਜੋਗਾਂ ਕਰਕੇ, ਇਹਨਾਂ ਦੋਨਾਂ ਦਾ ਮੇਲ ਹੋਇਆ ਹੈ। ਜੀਵ ਆਤਮਾ ਰੂਪੀ ਪਤੀ ਤੇ ਇਹ ਕਾਇਆ ਦੇਹੀ ਸਰੀਰ ਰੂਪੀ ਪਤਨੀ, ਇਹਨਾਂ ਦੋਨਾਂ ਦਾ ਕਿਰਤ ਕੀਤੇ ਕਰਮਾਂ ਕਰਕੇ ਸੰਜੋਗ ਇਹ ਇਕੱਠੇ ਹੋਏ ਨੇ।
ਜੋ ਪਿਰ ਕਰੇ ਸੋ ਧਨ ਤਤ ਮਾਨੈ,
ਕਹਿੰਦੇ ਨੇ ਪਿਰ ਜੋ ਪਤੀ ਹੈ ਜੀਵ ਆਤਮਾ, ਕਹਿੰਦੇ ਜੋ ਕਰ ਤੇ ਇਹ ਜਿਹੜੀ ਧਾ
ਰਖੇ ਸੰਗਾਨਾ।
ਤੇ ਉਹ ਜਿਹੜਾ ਪਿਰ ਹੈ ਨਾ ਜੀਵ ਆਤਮਾ ਰੂਪੀ ਪਤੀ, ਉਹ ਵੀ ਇਹ ਕਾਇਆ ਰੂਪੀ ਸਰੀਰ ਰੂਪੀ ਇਸਤਰੀ ਨੂੰ ਬੜਾ ਸ਼ਿੰਗਾਰ ਕੇ ਤੇ ਆਪਣੇ ਨਾਲ ਰੱਖਦਾ ਹੈ, ਆਪਣੇ ਸੰਗ ਰੱਖਦਾ, ਹਮੇਸ਼ਾ ਇਹਦੇ ਨਾਲ ਰਹਿੰਦਾ ਹੈ।
ਮਿਲ ਇਕੱਤਰ ਵਸਹਿ ਦਿਨ ਰਾਤੀ, ਪ੍ਰਿਉ ਦੇ ਤਨੈ ਦਿਲਾਸਾ ਹੇ।
ਤੇ ਇਹ ਦੋਨੋਂ ਮਿਲ ਕੇ ਰਾਤ ਦਿਨ ਇਕੱਠੇ ਹੀ ਵਸਦੇ ਨੇ। ਤੇ ਇਹ ਜਿਹੜਾ ਪ੍ਰਿਓ ਪਤੀ ਹੈ ਜੀਵ ਆਤਮਾ, ਇਹ ਕਾਇਆ ਰੂਪੀ ਧਨ ਜੋ ਇਸਤਰੀ ਹੈ ਇਹਨੂੰ ਬੜੇ ਦਿਲਾਸੇ ਦਿੰਦਾ ਹੈ। ਤੂੰ ਜੋ ਕਹੇ ਮੈਂ ਤੇਰੇ ਵਾਸਤੇ ਉਹੀ ਲੈ ਕੇ ਆਵਾਂਗਾ, ਤੈਨੂੰ ਜਿਹੜੀ ਚੀਜ਼ ਦੀ ਲੋੜ ਹੈ ਦੱਸ, ਮੈਂ ਉਹ ਤੇਰੀ ਲੋੜ ਪੂਰੀ ਕਰਾਂਗਾ। ਇਸ ਤਰ੍ਹਾਂ ਬੜੇ ਦਿਲਾਸੇ ਦਿੰਦਾ ਹੈ।
ਧਨ ਮੰਗੈ ਪ੍ਰਿਉ ਬਹੁ ਬਿਧ ਧਾਵੈ।
ਇਹ ਧਨ ਕਾਇਆ ਰੂਪੀ ਜਿਹੜੀ ਸਰੀਰ ਰੂਪੀ ਇਸਤਰੀ ਹੈ, ਜਦੋਂ ਕਿਸੇ ਵੀ ਚੀਜ਼ ਦੀ ਮੰਗ ਕਰਦੀ ਹੈ ਤੇ ਜੀਵ ਆਤਮਾ ਰੂਪੀ ਪਤੀ ਬੜੇ ਦੌੜ ਕੇ ਭੱਜ ਕੇ ਉਹ ਚੀਜ਼ ਨਾ ਜਿਹੜੀ ਚੀਜ਼ ਦੀ ਪ੍ਰਾਪਤੀ ਹੁੰਦੀ ਹੈ ਉਹ ਲਿਆ ਕਰਕੇ ਇਹ ਕਾਇਆ ਰੂਪੀ ਇਸਤਰੀ ਨੂੰ ਵਿਖਾਉਂਦਾ ਹੈ, ਮੈਂ ਆਹ ਤੇਰੇ ਵਾਸਤੇ ਲੈ ਕੇ ਆਇਆ ਹਾਂ, ਮੈਂ ਆਹ ਚੀਜ਼ ਤੇਰੇ ਵਾਸਤੇ ਲੈ ਕੇ ਆਇਆ ਹਾਂ।
ਏਕ ਵਸਤ ਕੋ ਪਹੁੰਚ ਨ ਸਕੈ, ਧਨ ਰਹਤੀ ਭੂਖ ਪਿਆਸਾ ਹੇ।
ਇਹ ਸੰਸਾਰਕ ਵਸਤੂਆਂ ਜਿਹੜੀਆਂ ਨੇ, ਪਦਾਰਥ ਜਿਹੜੇ ਨੇ ਮਾਵਕੀ, ਇਹਨਾਂ ਨੂੰ ਤਾਂ ਇਹ ਜੀਵ ਬੜੀ ਛੇਤੀ ਲਿਆ ਕੇ ਇਸ ਕਾਇਆ ਨੂੰ ਸਰੀਰ ਨੂੰ ਦੇ ਦਿੰਦਾ।
ਪਰ ਏਕ ਵਸਤ ਕੋ ਪਹੁੰਚ ਨਾ ਸਕੈ। ਕਹਿੰਦੇ ਇੱਕ ਵਸਤੂ ਜਿਹੜੀ ਹੈ ਉਥੋਂ ਤੱਕ ਇਸ ਜੀਵ ਆਤਮਾ ਦੀ ਪਹੁੰਚ ਨਹੀਂ ਹੈ, ਤੇ ਪਹੁੰਚ ਨਾ ਕਰਕੇ ਤਨ ਰਹਤੀ ਭੂਖ ਪਿਆਸਾ ਹੈ। ਇਹ ਕਾਇਆ ਰੂਪੀ ਜਿਹੜੀ ਇਸਤਰੀ ਹੈ, ਇਹ ਉਹਦੇ ਤੋਂ ਬਿਨਾਂ ਭੁੱਖੀ ਰਹਿੰਦੀ ਹੈ, ਤੇ ਇਹ ਜਿਹੜੀ ਜੀਵ ਆਤਮਾ ਪਤੀ ਹੈ, ਇਹ ਵੀ ਪਿਆਸਾ ਰਹਿੰਦਾ ਹੈ। ਉਹ ਚੀਜ਼ ਇਹਨਾਂ ਨੂੰ ਪ੍ਰਾਪਤ ਨਹੀਂ ਹੁੰਦੀ।
ਧਨ ਕਰੇ ਬਿਨੋ ਦੋ ਕਰ ਜੋਰੈ।
ਕਹਿੰਦੇ ਨੇ ਕਾਇਆ ਰੂਪੀ ਸਰੀਰ ਰੂਪੀ ਧਨ ਇਸਤਰੀ ਜਿਹੜੀ ਹੈ, ਉਹ ਦੋਵੇਂ ਹੱਥ ਜੋੜ ਕਰਕੇ ਇਹ ਜੀਵ ਰੂਪੀ ਪਤੀ, ਜੀਵ ਆਤਮਾ ਰੂਪੀ ਪਤੀ ਅੱਗੇ ਬੇਨਤੀਆਂ ਕਰਦੀ ਹੈ। ਕਿਹੜੀਆਂ ਬੇਨਤੀਆਂ ਕਰਦੀ ਹੈ ਦੋਵੇਂ ਹੱਥ ਜੋੜ ਕਰਕੇ?
ਪਿਰਿਆ ਪਰਦੇਸ ਨਾ ਜਾਓ ਵਸੋ ਘਰ ਮੋਰੈ।
ਇਹ ਕਾਇਆ ਸਰੀਰ ਰੂਪੀ ਜਿਹੜੀ ਇਸਤਰੀ ਹੈ,
ਤਰ ਜਿਤ ਉਤਰੈ ਭੂਖ ਪਿਆਸਾ ਹੈ।
ਤੇ ਇਸ ਕਾਇਆ ਰੂਪੀ ਘਰ ਦੇ ਵਿੱਚ ਰਹਿੰਦਾ ਹੋਇਆ ਹੀ ਤੂੰ ਇਹੋ ਜਿਹਾ ਵਪਾਰ ਕਰ, ਇਹੋ ਜਿਹਾ ਸੌਦਾ ਖਰੀਦ ਜਿਹਦੇ ਨਾਲ ਮੇਰੀ ਭੁੱਖ ਵੀ ਦੂਰ ਹੋ ਜਾਵੇ ਤੇ ਤੇਰੀ ਪਿਆਸ ਵੀ ਦੂਰ ਹੋ ਜਾਵੇ।
ਸਗਲੇ ਕਰਮ ਧਰਮ ਜੁਗ ਸਾਧਾ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰਨ, ਕਰਮ ਧਰਮ ਜੁਗ ਸਾਤ, ਸਤਜੁਗ ਸਤ ਤੇਤਾ ਜੱਗੀ ਦੁਆਪਰ ਪੂਜਾ ਚਾਰ। ਇਹਦੇ ਇਸ ਤਰ੍ਹਾਂ ਇਹ ਜਿੰਨੇ ਕਰਮ ਧਰਮ ਨੇ, ਇਹ ਪਹਿਲੇ ਯੁੱਗਾਂ ਦੀਆਂ ਸਾਧਨਾ ਨੇ।
ਬਿਨ ਹਰ ਰਸ ਸੁਖ ਤਿਲ ਨਹੀਂ ਲਾਧਾ।
ਪਰ ਕਹਿੰਦੇ ਨੇ ਭਾਵੇਂ ਯੁੱਗ ਕੋਈ ਵੀ ਹੋਇਆ, ਬਿਨ ਹਰ ਰਸ ਸੁਖ ਤਿਲ ਨਹੀਂ ਲਾਧਾ। ਹਰੀ ਦੇ ਰਸ ਤੋਂ ਬਿਨਾਂ ਤਿਲ ਮਾਤਰ ਵੀ ਸੁਖ ਕਿਸੇ ਨੂੰ ਪ੍ਰਾਪਤ ਨਹੀਂ ਹੋਇਆ।
ਭਈ ਕਿਰਪਾ ਨਾਨਕ ਸਤ
ਹੋਈ ਜਦੋਂ ਤੇ ਮਹਾਰਾਜ ਕਹਿੰਦੇ ਨੇ ਤਉ, ਕਹਿੰਦੇ ਨੇ ਤਉ ਧਨ ਫਿਰ ਆਨੰਦ ਉਲਾਸਾ ਹੈ। ਉਸ ਵੇਲੇ ਧਨ ਜੀਵ ਰੂਪੀ ਇਸਤਰੀ ਤੇ ਪਿਰ ਜੀਵ ਆਤਮਾ ਜਿਹੜੇ, ਇਹਨਾਂ ਨੂੰ ਬੜਾ ਉਲਾਸ ਆਇਆ, ਆਨੰਦ ਆਇਆ, ਖੇੜਾ ਪ੍ਰਾਪਤ ਹੋ ਗਿਆ।
ਧਨ ਅੰਧੀ ਪਿਰ ਚਪਲ ਸਿਆਣਾ।
ਇਹ ਜਿਹੜੀ ਧਨ ਹੈ ਨਾ ਜੀਵ ਰੂਪੀ ਕਾਇਆ ਰੂਪੀ ਇਸਤਰੀ, ਇਹ ਕਾਇਆ ਰੂਪੀ ਇਸਤਰੀ ਜਿਹੜੀ ਗਿਆਨ ਰੂਪੀ ਅੱਖਾਂ ਤੋਂ ਅੰਨ੍ਹੀ ਹੈ, ਇਹਨੂੰ ਕਿਸੇ ਗੱਲ ਦਾ ਪਤਾ ਨਹੀਂ।
ਪਰ ਉਹ ਜਿਹੜਾ ਜੀਵ ਆਤਮਾ ਹੈ, ਪਰੀ ਪਿਰ ਪਤੀ, ਉਹ ਬੜਾ ਚਪਲ ਹੈ, ਬੜਾ ਸਿਆਣਾ ਚੰਚਲ ਹੈ, ਉਹਨੂੰ ਸਭ ਪਤਾ ਹੈ, ਪਰ ਇਸ ਕਾਇਆ ਰੂਪੀ ਇਸਤਰੀ ਨੂੰ, ਦੇਹੀ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ, ਅਚੇਤ ਹੈ, ਬੇਸਮਝ ਹੈ।
ਪੰਚ ਤਤ ਕਾ ਰਚਨ ਰਚਾਨਾ।
ਤੇ ਇਹ ਜੀਵ ਆਤਮਾ ਇਸ ਗੱਲ ਨੂੰ ਸਮਝਦੀ ਹੈ ਕਿ ਇਹ ਜਿਹੜੀ ਦੇਹੀ ਹੈ, ਇਹ ਤਾਂ ਪੰਜਾਂ ਤੱਤਾਂ ਦੀ ਇੱਕ ਰਚਨਾ ਮੇਰੇ ਵਾਹਿਗੁਰੂ ਨੇ ਕੀਤੀ ਹੈ। ਪੰਜਾਂ ਤੱਤਾਂ ਨੂੰ ਮਿਲਾ ਕਰਕੇ ਇਹ ਦੇਹੀ ਜਿਹੜੀ ਹੈ ਤਿਆਰ ਕੀਤੀ ਹੈ।
ਜਿਸ ਵਖੇ ਹੋ ਸੋ ਪਾਇਓ
ਵਖਰ ਕੋ ਤੁਮ ਆਏ ਹੋ, ਜਿਹੜੇ ਸੌਦੇ ਵਾਸਤੇ ਤੁਸੀਂ ਇਸ ਸੰਸਾਰ ਤੇ ਆਏ ਹੋ, ਸੋ ਪਾਇਓ ਸਤਿਗੁਰ ਪਾਸਾਹੀ। ਉਹ ਜਿਹੜਾ ਹੈ ਜੇ ਕਿਸੇ ਨੇ ਪ੍ਰਾਪਤ ਕੀਤਾ ਹੈ ਤੇ ਸਤਿਗੁਰਾਂ ਦੇ ਕੋਲੋਂ ਕੀਤਾ ਹੈ, ਹੋਰ ਕਿਤੇ ਉਹ ਇਹ ਸੌਦਾ ਨਹੀਂ ਪ੍ਰਾਪਤ ਹੋਇਆ।
ਧਨ ਕਹੈ ਤੂੰ ਵਸ ਮੈਂ ਨਾਲੇ।
ਪਰ ਇਹ ਧਨ, ਕਾਇਆ, ਸਰੀਰ, ਇਹ ਤਾਂ ਕਹਿੰਦੀ ਹੈ ਜੀਵ ਆਤਮਾ ਨੂੰ ਕਿ ਐ ਪਿਆਰੇ ਪਤੀ, ਤੂੰ ਮੇਰੇ ਨਾਲ ਹੀ ਵਸਣਾ ਕਰ, ਮੈਨੂੰ ਛੱਡ ਕੇ ਕਿਤੇ ਜਾਣਾ ਨਾ ਕਰੇ।
ਫਿਰਿਆ ਸੁਖ ਵਾਸੀ ਬਾਲ ਗੋਪਾਲੇ।
ਹੇ ਪਿਆਰੇ, ਤੇ ਜਾਣਾ ਨਾ ਕਰੇ।
ਤੁਝੇ ਬਿਨਾ ਹੋ ਕਿਤ ਹੀ ਨਾ ਲੇਖੈ, ਬਚਨ ਦੇਹ ਛੋੜ ਨਾ ਜਾਸਾ ਹੇ।
ਕਿਉਂਕਿ ਤੇਰੇ ਤੋਂ ਬਿਨਾ, ਤੁਝੇ ਬਿਨਾ ਹੋ ਕਿਤ ਹੀ ਨਾ ਲੇਖੈ, ਤੇਰੇ ਤੋਂ ਬਿਨਾ ਮੈਂ ਕਿਸੇ ਲੇਖੇ ਵਿੱਚ ਨਹੀਂ, ਤੇਰੇ ਤੋਂ ਬਿਨਾ ਮੈਨੂੰ ਕਿਸੇ ਨੇ ਪੁੱਛਣਾ ਵੀ ਨਹੀਂ। ਇਸ ਵਾਸਤੇ ਵਚਨ ਦੇ, ਛੋੜ ਨਾ ਜਾਸਾ ਹੈ, ਮੈਨੂੰ ਵਚਨ ਦੇ ਕਿ ਤੂੰ ਮੈਨੂੰ ਛੱਡ ਕੇ ਨਹੀਂ ਜਾਵੇਂਗਾ।
ਫਿਰ ਕਿਆ ਹਉ ਹੁਕਮੀ ਬੰਦਾ।
ਤੇ ਅੱਗੋਂ ਫਿਰ ਪਤੀ ਜੀਵ ਆਤਮਾ ਕਹਿਣ ਲੱਗਾ, ਕਹਿਣ ਲੱਗਾ ਦੇਖ ਮੈਂ ਤਾਂ ਹੁਕਮੀ ਬੰਦਾ ਹਾਂ, ਮੈਨੂੰ ਤਾਂ ਜਿਸ ਵੇਲੇ ਉਹਦਾ ਹੁਕਮ ਜਿਹੋ ਜਿਹਾ ਆਇਆ
ਉਹ ਭਾਰੋ ਠਾਕਰ ਜਿਸ ਕਾਣ ਨ ਛੰਦਾ।
ਕਹਿਣ ਲੱਗੇ ਜਿਹੜੇ ਮਾਲਕ ਦੀ ਤੂੰ ਗੱਲ ਕਰਦਾ ਹੈ, ਸੰਸਾਰ ਤੇ ਰਿਸ਼ਵਤ ਲੈ ਕੇ ਸਾਰੇ ਕੰਮ ਹੋ ਜਾਂਦੇ ਨੇ, ਤੇ ਤੂੰ ਵੀ ਉਹਨੂੰ ਕੋਈ ਰਿਸ਼ਵਤ ਦੇ ਦੇਵੀਂ, ਜਿਸ ਕਰਕੇ ਉਹ ਤੈਨੂੰ ਲੈ ਕੇ ਨਹੀਂ ਜਾਵੇਗਾ। ਤੇ ਅੱਗਿਓਂ ਜੀਵਾਤਮਾ ਕਹਿੰਦੀ ਨਹੀਂ, ਕਹਿੰਦੇ ਉਹ ਭਾਰੋ ਠਾਕਰ, ਉਹ ਜਿਹੜਾ ਮਾਲਕ ਹੈ ਬਹੁਤ ਵੱਡਾ ਹੈ, ਜਿਸ ਕਾਣ ਨਾ ਛੰਦਾ, ਜਿਹਨੂੰ ਨਾ ਕਿਸੇ ਦੀ ਕੋਈ ਕਾਣ ਕਣੋੜ ਹੈ ਤੇ ਨਾ ਛੰਦਾ ਕਿਸੇ ਦੀ ਉਹਨੂੰ ਕੋਈ ਮੁਥਾਜਗੀ ਹੈ, ਭਾਵ ਉਹ ਕਿਸੇ ਕੋਲੋਂ ਰਿਸ਼ਵਤ ਨਹੀਂ ਲੈਂਦਾ।
ਜਿਚਰ ਰਾਖੇ ਤਿਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਊਠ ਸਿਧਾਸਾ
ਜਿਚਰ ਰਾਖੈ ਤਿਚਰ ਤੁਮ ਸੰਗ ਰਹਿਣਾ। ਐ ਕਾਇਆ, ਕਾਇਆ ਰੂਪੀ ਇਸਤਰੀ, ਜਿੰਨਾ ਚਿਰ ਉਹ ਮਾਲਕ ਵਾਹਿਗੁਰੂ ਮੈਨੂੰ ਓਨਾ ਚਿਰ ਚਲਿਆ ਜਾਵਾਂਗਾ।
ਜੋ ਪ੍ਰਿਯ ਬਚਨ ਕਹੇ ਧਨ ਸਾਚੇ।
ਕਹਿੰਦੇ ਨੇ ਇਹ ਜਿਹੜੇ ਬਚਨ ਨੇ ਨਾ, ਜਦੋਂ ਪਤੀ ਨੇ, ਜੀਵ ਪਤੀ ਨੇ ਇਸ ਸਰੀਰ ਰੂਪੀ ਧਨ ਨੂੰ, ਕਾਇਆ ਰੂਪੀ ਧਨ ਨੂੰ ਸੱਚੇ ਬਚਨ ਕਹੇ ਨਾ, ਸੱਚੀ ਗੱਲ ਦੱਸ ਦਿੱਤੀ। ਜੋ ਪ੍ਰਿਯ ਬਚਨ ਕਹੇ ਧਨ ਸਾਚੇ, ਇਸ ਕਾਇਆ ਰੂਪੀ ਸਰੀਰ ਨੂੰ ਜਦੋਂ ਉਸ ਪਿਆਰੇ ਜੀਵ ਆਤਮਾ ਨੇ ਸੱਚੇ ਬਚਨ ਕਹਿ ਦੇ, ਇਸ ਗੱਲ ਨੂੰ ਕੋਈ ਖਾਸ ਤਵੱਜੋ ਨਹੀਂ ਦਿੰਦੀ।
ਧਨ ਕਛ
ਕਹਿੰਦੇ ਧਨ ਕਛੂ ਨਾ ਸਮਝੇ ਚੰਚਲ ਕਾਚੇ, ਕਹਿੰਦੇ ਇਹ ਤਾਂ ਇਹਦੀ ਚੰਚਲਤਾਈ ਹੈ, ਇਸ ਤਰ੍ਹਾਂ ਇਹ ਮੈਨੂੰ ਤਾਂ ਇਹੋ ਜਿਹੀਆਂ ਗੱਲਾਂ ਕਰਕੇ ਤੇ ਡਰਾਉਂਦਾ ਰਹਿੰਦਾ ਹੈ। ਸੋ ਇਹ ਕਰਕੇ ਉਹਨੇ ਕੋਈ ਧਿਆਨ ਨਹੀਂ ਦਿੱਤਾ ਇਧਰ।
ਬਾਹਰ ਬਾਹਰ ਪਿਰਹੀ ਸੰਗ ਮੰਗੈ, ਉਹ ਬਾਤ ਜਾਣੈ ਕਰ ਹਾਸਾ ਹੀ।
ਤੇ ਕਹਿੰਦੇ ਨੇ ਬਾਹਰ ਬਾਹਰ ਪਿਰ ਹੀ ਸੰਗ ਮੰਗੇ, ਮੁੜ ਮੁੜ ਕੇ ਉਹ ਆਪਣੇ ਪਿਰ, ਆਪਣੇ ਪਤੀ ਦਾ ਸੰਗ ਮੰਗਦੀ ਹੈ ਕਿ ਐ ਪਤੀ, ਤੂੰ ਮੈਨੂੰ ਵਚਨ ਦੇ, ਤੂੰ ਮੈਨੂੰ ਛੱਡ ਕੇ ਕਿਤੇ ਜਾਵੇਂਗਾ ਨਹੀਂ। ਪਰ ਕਹਿੰਦੇ ਉਹ ਜਿਹੜੀ ਜੀਵ ਆਤਮਾ ਪਤੀ ਹੈ ਨਾ, ਉਹ ਬਾਤ ਜਾਣੇ ਕਰ ਹਾਸਾ ਹੈ। ਕਹਿੰਦੇ ਉਹ ਇਹਦੀਆਂ ਗੱਲਾਂ ਨੂੰ ਹਾਸਾ ਦਿੰਦਾ, ਉਸ ਨੂੰ ਪਤਾ ਹੈ।
ਆਈ ਆਗਿਆ ਪ੍ਰਭੂ ਬੁਲਾਇਆ।
ਤੇ ਕਹਿੰਦੇ ਕਰਦਿਆਂ ਕਰਦਿਆਂ ਉਹ ਸਮਾਂ ਆ ਗਿਆ, ਆਈ ਆਗਿਆ ਫਿਰ ਉਹ ਬੁਲਾਇਆ। ਉਸ ਵਾਹਿਗੁਰੂ ਦੀ ਆਗਿਆ ਆ ਗਈ, ਹੁਕਮ ਆ ਗਿਆ ਤੇ ਉਸ ਪਿਆਰੇ ਨੇ ਸੱਦ ਲੈਣਾ ਕੀਤਾ, ਕਿਉਂਕਿ ਸਤਿਗੁਰਾਂ ਦੇ ਬਚਨ ਨੇ ਘੱਲੇ ਆਵਹਿ ਨਾਨਕਾ ਸੱਦੈ ਉੱਠੀ ਜਾਏ। ਜਦੋਂ ਉਹ ਭੇਜਦਾ ਇਹ ਜੀਵ ਸੰਸਾਰ ਤੇ ਆਉਂਦੇ ਨੇ, ਪਰ ਜਦੋਂ ਉਹ ਸੱਦ ਲੈਂਦਾ ਇੱਥੋਂ ਉੱਠ ਕੇ ਚਲੇ ਜਾਂਦੇ ਨੇ। ਇਸ ਵਾਸਤੇ ਬਾਰੇ ਕਹਿੰਦੇ ਆਈ ਆਗਿਆ ਫਿਰ ਉਹ ਬੁਲਾਇਆ, ਆਗਿਆ ਆ ਗਈ ਤੇ ਪਿਆਰੇ ਨੇ ਸੱਦ ਲਿਆ।
ਨਾ ਧਨ ਪੁੱਛੀ ਨਾ ਮਤਾ ਪਕਾਇਆ।
ਤੇ ਉਸ ਵਾਲੇ ਉਸ ਵੇਲੇ ਇਸ ਜੀਵ ਪਤੀ ਨੇ ਨਾ ਤੇ ਇਸ ਕਾਇਆ ਸਰੀਰ ਰੂਪੀ ਧਨ ਨੂੰ ਕੋਈ ਗੱਲ ਪੁੱਛੀ ਤੇ ਨਾ ਹੀ ਕੋਈ ਮਤਾ ਪਕਾਇਆ, ਨਾ ਹੀ ਸਲਾਹ ਕੀਤੀ ਕਿ ਮੈਂ ਇੱਥੋਂ ਚੱਲਿਆ ਹਾਂ।
ਊਠ ਸਿਧਾਇਓ ਛੂਟਰ ਮਾਟੀ, ਦੇਖ ਨਾਨਕ ਮਿਥਨ ਮੁਹਾਸਾ ਹੇ।
ਕਹਿੰਦੇ ਊਠ ਸਿਧਾਇਓ ਛੂਟਰ ਮਾਟੀ, ਉਹ ਤਾਂ ਉੱਠ ਕੇ ਚਲਿਆ ਗਿਆ।
ਇਸ ਕਾਇਆ ਰੂਪੀ ਸਰੀਰ ਦੇ ਵਿੱਚੋਂ ਨਿਕਲ ਕੇ ਜੀਵ ਤਾਂ ਚਲਿਆ ਗਿਆ ਤੇ ਇਹ ਜਿਹੜੀ ਮਿੱਟੀ ਪਿੱਛੇ ਛੁੱਟੜ ਹੋਈ ਪਈ ਰਹਿ ਗਈ। ਮਹਾਰਾਜ ਕਹਿੰਦੇ ਦੇਖ ਨਾਨਕ ਮਿਥਨ ਮੁਹਾਸਾ ਹੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਗੁਰਮੁਖੋ ਵੇਖੋ, ਇਸ ਕਾਇਆ ਰੂਪੀ ਕਰਦਾ ਸੀ, ਇਹਦਾ ਸ਼ਿੰਗਾਰ ਵੀ ਕਰਦਾ ਸੀ। ਉਹ ਦੇ ਉਹ ਜਿਹੜਾ ਸੀ ਇਹ ਝੂਠਾ। ਮਹਾਰਾਜ ਕਹਿੰਦੇ ਰੇ ਮਨ ਲੋਭੀ ਸੁਣ ਮਨ ਮੇਰੇ, ਐ ਮੇਰੇ ਲੋਭੀ ਮਨਾ, ਤੂੰ ਬੜਾ ਲੋਭ ਕਰਦਾ ਏ, ਬੜਾ ਲਾੜਾ ਕਰ ਰਾਹ ਤੇਰੇ ਸਦਾ ਹੀ। ਉਹ ਪਾਸ਼ਕ ਨੇ ਉਹ ਪਾਚ ਮੂਏ ਦੁਖੀ ਹੋ ਕੇ ਮਰ ਗਏ। ਦਾ ਫਾਹਾ ਪੈਂਦਾ ਹੈ, ਗੁਰਮੁਖ ਬਣ ਗਏ। ਤੇ ਜਿੰਨਾ ਚਿਰ ਮਨ ਦੀ ਗੱਲ ਮੰਨੀ ਨਹੀਂ, ਅੰਮ੍ਰਿਤ ਛਕ ਕੇ ਆਹ ਨਹੀਂ ਖਾਂਦਾ ਖਾਧਾ। ਤੇ ਮਹਾਰਾਜ ਜੀ ਕਹਿੰਦੇ ਜਿਤਨੇ ਨਰਕ ਸੇ ਮਨਮੁਖ ਭੋਗੈ। ਕਹਿੰਦੇ ਜਿੰਨੇ ਨਰਕ ਨੇ ਨਾ ਜਨਮ ਕਹਿੰਦੇ ਗੁਰਮੁਖ ਜੇ ਕਿਸੇ ਕਾਰਨ ਉਹਦੇ ਕੋਲ ਕੋਲ ਅੰਮ੍ਰਿਤ ਦੀ ਰਹਿਤ ਪੂਰੀ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਹਨੂੰ ਅਸੀਂ ਦਸ ਹਜ਼ਾਰ ਸਾਲ ਤੱਕ ਨਰਕਾਂ ਵਿੱਚ ਨਹੀਂ ਜਾਣ ਦਿੰਦੇ।
ਮਨ,
ਪਰ ਜਿਤਨੇ ਨਰਕ ਤੇ ਮਹਾਰਾਜ ਕਹਿੰਦੇ ਗੁਰ
ਗੁਰਮੁਖ ਸੋਏ
ਧੰਨ ਗੁਰੂ ਅਰਜਨ ਨੂੰ ਮੰਨ ਲਿਆ
ਰਾਇਆ ਕਰੇ ਆਨੰਦੀ, ਜਿਸ ਸਿਰ ਪਾਉ ਪਿਆ ਗਲ।
ਤੇ ਮਾਨ ਕਰਨ ਸਦਾ ਆਨੰਦ ਕੌਣ ਜਿਸ ਸਿਰ ਜਿਸ ਸਿਰ ਪਾਉ ਪਿਆ ਗਲ ਖਾਸਾ, ਜਿਹਦੇ ਗਲ ਵਿੱਚ ਖਾਸ ਕਰਕੇ ਸਤਦੇ ਉਹ ਆਨੰਦ ਹੀ ਆਨੰਦ ਕਰਦਾ ਹੈ। ਧੰਨ ਗੁਰੂ ਅਰਜਨ ਕਿਰਪਾ ਕਰਨ ਹਉ ਜਿਹੜੇ ਸ਼ਰਨ ਕੇ ਦਾਤੇ ਨੇ ਭਾਵ ਤਿਸ ਕੰਠ ਲਾਵੈ ਕੇ ਸੂਰੇ ਨੇ, ਉਹਦੇ ਵਾਸਤੇ ਸੂਰਮੇ ਨੇ। ਪਾਤਸ਼ਾਹ ਕਿਰਪਾ ਕਰਨ ਇਹੋ ਜਿਹਾ ਪ੍ਰਭੂ ਸੁੱਖ ਦੇਣ ਨਹੀਂ ਕਰਦਾ, ਨਾ ਉਹੀ ਵਿਛੜ ਕੇ ਜਾਇਆ ਕਰਦੇ ਨੇ ਤੇ ਨਾ ਪਰਮੇਸ਼ਰ ਹੀ ਉਹਨਾਂ ਕੋ
ਕੀਮ ਨਾ ਪਾਈ
ਕੀਤੀ, ਉਹਦੇ ਗੁਣਾਂ ਨੂੰ ਜਾਣਨਾ ਨਹੀਂ ਕੀਤਾ।
ਘਾਟ ਘਾਟ
ਦੇ ਹਿਰਦੇ ਵਿੱਚ ਵਸ ਰਿਹਾ ਹੈ।
ਭੁੱਖ ਭੰਜਨ ਹਉ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦੁੱਖ ਨਾਸ ਕਰਨ ਵਾਲੇ ਵਾਹਿਗੁਰੂ, ਮੈਂ ਤੇਰੀ ਸ਼ਰਨ ਵਿੱਚ ਚੱਲ ਕੇ ਆਇਆ। ਸੇਵਕ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਗੁਰੂ ਜੀ ਕਿਰਪਾ ਕਰਨਗੇ। ਕੋ ਦੂਜਾ ਹੈ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ।
ਗੁਣ ਨਿਧਾਨ ਕਿਛ ਕੀਮ ਨਾ ਪਾਈ, ਰਹਿਓ ਸਭ ਠਾਈ ਜੋ ਦੇ।
ਕੀ ਮਨਾ ਪਾਈ ਰਹਿਓ ਸਭ ਠਾਏ ਜੋ ਗੁਣ ਨਿਧਾਨ ਕਿਛ ਕੀ ਮਨਾ ਪਾਈ ਠਾਏ।
ਗੁਣ ਨਿਧਾਨ ਕਿਛ ਕੀਮ ਨਾ ਪਾਈ ਬਠਾਈ। ਜੀ ਕਾ ਖਾਲਸਾ।
ਸਾਧ ਤਾਂ ਗਾਵੋ ਹਰੀ ਕੋ ਤੂੰ ਮਨ ਮੇਰੇ ਦੁਖ ਸਭ ਵੇ, ਕਹੇ ਨਾਨਕ ਮਨ ਮੇਰੇ ਸਾਮ ਮਨ ਵਸਾ। ਸਾਚ ਨਾਮ ਆਧਾਰ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾ, ਪੰਚ ਦੂਤ ਤੁਧ ਵਸ ਕਹੈ ਨਾ ਹੋ ਸੰਤਾਪ
ਸੰਤਾਪ ਜਾਣ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਵਿਤ ਸਤਿ ਫਤਿਹ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂ ਵਿਤ। ਸਤ ਵਾਹਿਗੁਰੂ ਜੀ ਤੇ।
ਆਖ ਹਰ ਪ੍ਰਭ ਤੇਰਿਆ ਕੇਤੇ ਗਨੂ ਆਸੰਖ ਔਗਣ ਖਤੇ ਫਿਰੇ, ਨਿਤ ਪ੍ਰਤ ਸਦ ਭੁਲੀਆ ਤਉ ਪ੍ਰਸਾਦੀ ਘੁਲੀਆ। ਲੂਕ ਪ੍ਰਭ ਕਾ। ਵਾਹਿਗੁਰੂ ਸਾਹਿਬ ਜੀਓ। ਥਿੱਤੀ ਘਰ ਦਸਵਾਂ ਜਤ। ਇੱਕ ਓੰਕਾਰ ਕਾਨੀ ਜਾਤ ਨਾ ਜਲ ਦੇਖਿਆ, ਭਾਏ ਲਗੇ ਸੇ ਚੋਟਾ ਖਾਏ। ਚੌਥੇ ਉਪਾਏ ਚਾਰੇ ਬੇਦਾ, ਖਾਣੀ ਚਾਰੇ ਬਾਣੀ ਭੇਦਾ। ਹਮ ਤਾ ਕੇ ਦਸਵੇਂ ਚੌਥੇ ਵਸ।